ਅੱਜ ਰੋਟਰੀ ਕਲੱਬ ਸਮਾਣਾ ਸੈਂਟਰਲ ਵੱਲੋਂ ਸਮਾਜ ਭਲਾਈ ਕਾਰਜਾਂ 'ਚ ਵਾਧਾ ਕਰਦੇ ਹੋਏ ਵਾਤਾਵਰਨ ਦੀ ਸ਼ੁੱਧਤਾ ਤੇ ਹਰਿਆ ਭਰਿਆ ਰੱਖਣ ਲਈ ਮੰਦਰ ਸਰਦਖਾਨਾ ਤੇ ਸੱਚਾ ਮਹਾਕਾਲੇਸ਼ਵਰ ਮੰਦਰ ਵਿਖੇ ਕਰੀਬ 70 ਦੇ ਲਵੇ ਤਵੇ ਫਲਦਾਰ ਅਤੇ ਛਾਂਦਾਰ ਪੌਦੇ ਲਗਾਏ ਗਏ। ਰੋਟਰੀ ਕਲੱਬ ਦੇ ਮੈਂਬਰਾਂ ਵੱਲੋਂ ਕਿਹਾ ਗਿਆ, ਸਾਡਾ ਸਭ ਦਾ ਨੈਤਿਕ ਫਰਜ਼ ਹੈ ਅਸੀਂ ਵਾਤਾਵਰਨ ਨੂੰ ਬਚਾਉਣ ਦੇ ਲਈ ਹੰਭਲਾ ਮਾਰੀਏ ਤੇ ਵੱਧ ਤੋਂ ਵੱਧ ਪੌਦੇ ਲਗਾ ਕੇ ਵਾਤਾਵਰਨ ਨੂੰ ਸ਼ੁੱਧਤਾ ਤੇ ਸਾਫ਼ ਸੁਥਰਾ ਰੱਖਣ ਲਈ ਹਰਿਆ ਭਰਿਆ ਆਪਣਾ ਯੋਗਦਾਨ ਪਾਈਏ। ਤੇ ਰੋਟਰੀ ਕਲੱਬ ਦੇ ਮੈਂਬਰਾਂ ਵੱਲੋਂ ਕਿਹਾ ਗਿਆ, ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਏਸੀਆਂ ਦਾ ਦੌਰ ਚੱਲ ਪਿਆ ਹੈ, ਇਹ ਜਿਹੜਾ ਬਿਮਾਰੀਆਂ ਦਾ ਘਰ ਹੈ ਤੇ ਪੌਦੇ ਜਿਹੜੇ ਨੇ ਵੱਧ ਤੋਂ ਵੱਧ ਲਗਾਓ ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਵੀ ਬਚ ਸਕੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਬੂਟੇ।
ਸਰ, ਜੋ ਅੱਜ ਪਰਿਆਵਰਨ ਦਾ ਚੱਲ ਰਿਹਾ ਹੈ, ਬੂਟਿਆਂ ਤੋਂ ਬਿਨਾਂ ਤੁਹਾਨੂੰ ਦੇਖ ਹੀ ਰਹੇ ਹਾਂ ਆਪਾਂ ਵੀ ਕੀ ਮਾਹੌਲ ਹੋ ਰਿਹਾ ਹੈ, ਗਰਮੀ ਕਿੰਨੀ ਹੈ, ਲੋਕ ਬਹੁਤ ਨੁਕਸਾਨ ਹੋ ਰਿਹਾ ਪਰਿਆਵਰਨ ਦਾ, ਬੂਟੇ ਦਰਖਤ ਕੱਟੇ ਜਾ ਰਹੇ ਨੇ। ਅਸੀਂ ਸਭ ਨੇ ਇੱਕ ਉਪਰਾਲਾ ਕਰਿਆ ਹੈ, ਦੇਸ਼ ਦੇ ਵਿੱਚ ਸਾਰੇ ਬੰਦੇ ਅੱਜ ਕਰ ਰਹੇ ਨੇ ਉਪਰਾਲਾ, ਤਾਂ ਸਾਡੇ ਇੱਕ ਰੋਟਰੀ ਕਲੱਬ ਸੈਂਟਰਲ ਸਮਾਣਾ ਵੱਲੋਂ ਵੀ ਇਹ ਉਪਰਾਲਾ ਕੀਤਾ ਗਿਆ ਹੈ ਵੀ ਅੱਜ ਸਮਾਣਾ ਸ਼ਹਿਰ 'ਚ ਬੂਟੇ ਪੰਜ ਚਾਰ ਜਗ੍ਹਾ ਬੂਟੇ ਲਾਏ ਜਾਣ।
ਬੂਟੇ ਲਾਓਗੇ, ਸਾਂਭ ਸੰਭਾਲ ਵੀ ਕਰੋਗੇ ਬੂਟਿਆਂ ਦੀ?
ਸਾਂਭ ਸੰਭਾਲ ਪਹਿਲਾਂ ਕਰਾਂਗੇ।
ਜਗ੍ਹਾ ਉੱਥੇ ਲਾ ਰਹੇ ਹਾਂ।
ਅਸੀਂ ਜਗ੍ਹਾ ਹੀ ਉੱਥੇ ਲਾ ਰਹੇ ਹਾਂ ਸਰ ਜਿੱਥੇ ਸਾਂਭ ਸੰਭਾਲ ਹੈ। ਸਾਡੀ ਟੀਮ ਪੂਰੀ ਹੈ ਜਿਹੜੀ ਹਰ ਵਾਰ ਸਾਂਭ ਸੰਭਾਲ ਕਰਦੀ ਹੈ।
ਉਹ ਪ੍ਰੋਜੈਕਟ ਦੱਸ ਦਿਓ ਹੋਰ ਜਿਹੜੇ।
ਤੇ ਇਸ ਤੋਂ ਬਾਅਦ ਫਿਰ ਅਸੀਂ ਦੋ ਸਕੂਲਾਂ ਦੇ ਵਿੱਚ ਪੱਖੇ, ਸੀਲਿੰਗ ਫੈਨ ਵੀ ਦੇਣੇ ਆ ਅੱਜ। ਫਿਰ ਗੁਰਦੁਆਰਾ ਸਾਹਿਬ ਜਾਣਾ ਹੈ, ਉੱਥੇ ਵੀ ਪੌਦੇ ਲਾਣੇ ਆ।
ਬੂਟੇ ਲਾਉਣ ਦਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਇੱਕ ਬਹੁਤ ਵਧੀਆ ਉਪਰਾਲਾ ਹੈ ਜਿਹੜੇ ਨੇਚਰ ਨਾਲ ਜੁੜਿਆ ਹੋਇਆ ਰੋਟਰੀ ਕਲੱਬ। ਇਹ ਬਲੱਡ ਡੋਨੇਸ਼ਨ ਦੇ ਕੈਂਪ ਵੀ ਲਾਉਂਦੇ ਆ ਤੇ ਪੌਦਿਆਂ ਦਾ ਜਿਹੜਾ ਉਪਰਾਲਾ ਕੀਤਾ ਬਹੁਤ ਹੀ ਵਧੀਆ। ਜਿਵੇਂ ਅੱਜ ਗਰਮੀ ਹੋ ਰਹੀ ਹੈ ਇੰਨੀ, ਵੀ ਉਹ ਪੌਦਿਆਂ ਰਾਹੀਂ ਜਿਹੜੇ ਆਕਸੀਜਨ ਹੈ ਦਾ ਲੈਵਲ ਘੱਟ ਗਿਆ ਤੇ ਗਰਮੀ ਹੋਟਨੈਸ ਵੱਧ ਗਈ, ਉਹ ਸਿਰਫ ਪੌਦਿਆਂ ਰਾਹੀਂ ਆਪਾਂ ਠੀਕ ਕਰ ਸਕਦੇ ਹਾਂ। ਜਿਹੜੇ ਪ੍ਰਕਿਰਤੀ ਹੈ, ਨੇਚਰ ਦਾ ਸੰਬੰਧ ਹੈ, ਉਹ ਰੁੱਖਾਂ ਨਾਲ ਹੀ ਹੈ, ਹਿਊਮਨ ਨਾਲ ਬਾਅਦ ਚੋਂ ਹੈ। ਰੁੱਖ ਨਾਲ ਉਹਨਾਂ ਦਾ ਕੰਟੈਕਟ ਡਾਇਰੈਕਟ ਹੁੰਦਾ, ਜਿਹੜੀ ਰੇਨ ਆਉਂਦੀ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਬਹੁਤ ਹੀ ਵਧੀਆ ਉਪਰਾਲਾ ਹੈ ਵੀ ਇਹ ਰੁੱਖ ਲਗਾ ਰਹੇ ਨੇ। ਇੱਕ ਇਹਨਾਂ ਨੇ ਬਹੁਤ ਵਧੀਆ ਹੋਰ ਕੰਮ ਕੀਤਾ, ਗਰਮੀ ਬਹੁਤ ਹੈ, ਇਹਨਾਂ ਨੇ ਸਾਡੇ ਦੋ ਪ੍ਰਾਇਮਰੀ ਸਕੂਲ ਸਰਾਂ ਪੱਤੀ ਅਤੇ ਇੱਕ ਟਿੱਬੀ ਮੁਹੱਲਾ, ਉੱਥੇ ਦੋਨੇ ਸਕੂਲਾਂ 'ਚ ਦੋ ਦੋ ਪੱਖੇ ਦਾਨ ਕੀਤੇ ਨੇ। ਉਹਦੇ ਲਈ ਵੀ ਇਹਨਾਂ ਨੂੰ ਅਸੀਂ thank you ਕਰਦੇ ਹਾਂ ਵੀ ਇਹੋ ਜਿਹੇ ਉਪਰਾਲੇ ਕਰਦੇ ਰਹਿਣ। Thank you very much.